Punjab ਦੇ ਫਨਕਾਰ Master saleem ਦੇ ਪਿਤਾ ਤੇ ਮਸ਼ਹੂਰ ਸੰਗੀਤ ਗੁਰੂ ਉਸਤਾਦ Puran Shah Koti ਦਾ ਲੰਬੀ ਬਿਮਾਰੀ ਤੋਂ ਬਾਅਦ ਬਹੱਤਰ ਸਾਲ ਦੀ ਉਮਰ ਦੇ ਵਿੱਚ ਸਵਰਗਵਾਸ ਹੋ ਗਿਆ ਹੈ ਤੇ ਹੁਣ ਸੰਗੀਤ ਜਗਤ ਤੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਉਸਤਾਦ Puran Shah Koti ਨਾ ਕੇਵਲ ਇੱਕ ਗਾਇਕ ਸੀ, ਬਲਕਿ Punjab ਦੇ ਵਿੱਚ ਸਾਬਕਾ ਰਾਜ ਸਭਾ ਮੈਂਬਰ ਅਤੇ ਪ੍ਰਸਿੱਧ ਗਾਇਕ Hans Raj Hans ਦੇ ਸੰਗੀਤ ਗੁਰੂ ਵੀ ਹਨ। ਉਹ ਆਪਣੇ ਲੰਬੇ ਸੰਗੀਤ ਸਫ਼ਰ ਦੇ ਲਈ ਕਈ ਸੰਗੀਤ ਦੀਆਂ ਬਰੀਕੀਆਂ ਕਈ ਪੰਜਾਬੀ ਕਲਾਕਾਰਾਂ ਨੂੰ ਸਿਖਾ ਚੁੱਕੇ ਹਨ ਤੇ ਉਹਨਾਂ ਦਾ ਪੰਜਾਬੀ ਸੰਗੀਤ ਜਗਤ ਦੇ ਵਿੱਚ ਇੱਕ ਵੱਖਰਾ ਹੀ ਯੋਗਦਾਨ ਮੰਨਿਆ ਜਾਂਦਾ ਹੈ। ਇਸ ਮੌਕੇ ਭਾਵੁਕ ਹੋਏ Master saleem ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
Saleem ਸਾਹਿਬ, ਅੱਜ ਸੁਰਾਂ ਦਾ ਜਿਹੜਾ ਬੇਤਾਜ ਬਾਦਸ਼ਾਹ ਸੀ, ਅੱਜ ਦੁਨੀਆ ਤੋਂ ਚਲਿਆ ਗਿਆ।
Master saleem ਜੀ ਜਿਹੜੇ ਨੇ ਉਹ ਭਾਵੁਕ ਨੇ ਪੂਰੇ, ਤਾਂ ਗੱਲਬਾਤ ਕਰਦੇ ਹਾਂ।
ਇੱਕ ਸੁਰਾਂ ਦੀ, ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ।
ਬਿਲਕੁਲ।
ਬੱਚੇ ਦਾ ਕਿਸੇ ਦਾ ਵੈਸੇ ਹੀ ਬਾਪ ਹੋਵੇ, ਇੱਕ ਨਾਰਮਲ ਬਾਪ ਨੂੰ ਇੱਕ ਬੱਚਾ ਬੜਾ ਪਿਆਰ ਕਰਦਾ ਹੈ। ਉਹ ਬਾਪ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਆਦਮੀ ਸੀ, ਬੜੇ ਵੱਡੇ ਉਹ ਕਲਾਕਾਰ ਸੀ, ਬੜੇ ਵੱਡੇ ਫਿਲਾਸਫਰ ਸੀ, ਉਸ ਗੁਰੂ ਲੋਕ ਸੀ ਅਤੇ ਉਹਨਾਂ ਦਾ ਘਾਟਾ ਕਦੀ ਪੂਰਾ ਹੋ ਨਹੀਂ ਸਕਦਾ। Thank you.
ਤੇ ਕਿਵੇਂ ਸਰ ਦੇਖਦੇ ਹੋ ਕਿ ਉਹਨਾਂ ਵੱਲੋਂ ਇੱਕ ਹੀਰੇ ਤਰਾਸ਼ੇ ਗਏ ਉਹਨਾਂ ਤੋਂ ਜਿਹੜੀ ਸੰਗੀਤ
ਭਾਅ ਜੀ, ਮੈਂ ਮੇਰੀ ਬੇਨਤੀ ਹੈ, ਮੈਂ ਨਾ ਬੋਲ ਨਹੀਂ ਪਾ ਰਿਹਾ।
ਅਸੀਂ ਤਾਂ ਸਿਰਫ ਇੰਨਾ।
ਤੁਸੀਂ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ, ਇੱਕ ਬੱਚੇ ਦਾ ਬਾਪ ਚਲੇ ਜਾਵੇ ਉਹ ਨਹੀਂ, ਬਸ ਇੰਨਾ ਕਿ ਤੁਸੀਂ ਦੁਆ ਕਰਿਓ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ।
ਪੂਰੇ ਦੇਸ਼ ਦੀ ਦੁਆਵਾਂ ਉਹਨਾਂ ਨਾਲ।
ਹਾਂਜੀ, ਪਲੀਜ਼ ਦੁਆ ਕਰਿਓ, ਮਿਹਰਬਾਨੀ ਜੀ।
ਉਸਤਾਦ Puran Shah Koti ਦੇ ਸਵਰਗਵਾਸ ਤੇ ਜਿੱਥੇ Hans Raj Hans ਪਹੁੰਚੇ ਤੇ ਉੱਥੇ ਕਈ ਹੋਰ ਸਿੰਗਰ ਵੀ।
ਅੱਜ ਉਹ ਹਸਤੀ ਵੀ ਇਸ ਫਾਨੀ ਜਹਾਨ ਤੋਂ ਕੂਚ ਕਰ ਗਈ ਜੋ ਸਾਰੇ ਜਹਾਨ ਦੇ ਉਸਤਾਦ ਸਨ। ਸਾਡੀ ਸਾਰਿਆਂ ਦੀ ਹੋਂਦ ਉਹਨਾਂ ਕਰਕੇ ਸੀ, ਸਾਡੀ ਦੁਨੀਆ ਉਹਨਾਂ ਨਾਲ ਵਸਦੀ ਸੀ। ਸਲੀਮ ਸ਼ਹਿਜ਼ਾਦਾ ਸਾਹਿਬ, ਪਰਵੇਜ਼ ਸ਼ਾਹਕੋਟੀ ਸਾਹਿਬ, ਮੈਂ ਉਹਨਾਂ ਦਾ ਤੇ ਇਹਨਾਂ ਦਾ ਦਾਸ। ਮੇਰੇ ਬਚਪਨ 'ਚ ਮੈਂ ਆਇਆ ਸੀ, ਇੱਕ ਬਾਇਓਲੋਜੀਕਲੀ ਮਾਂ ਬਾਪ ਜਿਨ੍ਹਾਂ ਨੇ ਜਨਮ ਦਿੱਤਾ, ਇੱਕ ਇਹ ਮੇਰੇ ਮਾਈ ਬਾਪ ਜਿਨ੍ਹਾਂ ਨੇ ਤਰਬੀਅਤ ਕੀਤੀ, ਸਾਨੂੰ ਗੁੰਗਿਆਂ ਨੂੰ ਬੋਲਣਾ ਸਿਖਾਇਆ। ਅੱਜ ਜੋ ਕੁਛ ਵੀ ਅਚੀਵ ਹੋਇਆ ਉਹ ਸ਼ਹਿਨਸ਼ਾਹ ਉਸਤਾਦ ਜਨਾਬ Puran Shah Koti ਸਾਹਿਬ ਦੇ ਨਾਂ ਨਾਲ ਜਿਨ੍ਹਾਂ ਨੂੰ ਜਾਣਿਆ ਜਾਂਦਾ ਸੀ। ਸਾਨੂੰ ਪਤਾ ਨਹੀਂ ਸੀ ਕਿ ਕਦੀ ਸਾਨੂੰ ਇਹ ਲਫ਼ਜ਼ ਵੀ ਬੋਲਣਾ ਪਏਗਾ ਕਿ ਉਹ ਹੁਣ ਨਹੀਂ ਰਹੇ।
ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਜਿਹੜੇ ਵੀ ਉਹਨਾਂ ਦੇ ਆਸ਼ਿਕ ਨੇ, ਸ਼ਾਗਿਰਦ ਨੇ, ਫੈਨ ਨੇ, ਮੰਨਣ ਵਾਲੇ ਨੇ, ਪਿਆਰੇ ਨੇ, ਉਹ ਕੱਲ੍ਹ ਬਾਰਾਂ ਵਜੇ ਉਹਨਾਂ ਦਾ ਦਫਨ ਕਫਨ ਹੋਏਗਾ। ਦਸ ਤੋਂ ਲੈ ਕੇ ਗਿਆਰਾਂ, ਸਾਢੇ ਗਿਆਰਾਂ ਵਜੇ ਤੱਕ ਦਰਸ਼ਨਾਂ ਲਈ ਉਹਨਾਂ ਦੀ ਤੁਸੀਂ ਤਸ਼ਰੀਫ ਲਿਆ ਸਕਦੇ ਹੋ।
ਸਾਡੇ ਤੋਂ ਸਦੀਵੀ ਵਿਛੋੜਾ ਜਿਹੜਾ ਹੋਇਆ, ਪਟਿਆਲੇ ਘਰਾਣੇ ਦਾ ਉਹ ਚਿਰਾਗ, ਜਿਸ ਚਿਰਾਗ ਨੇ ਅਨੇਕਾਂ ਚਿਰਾਗ ਜਿਹੜੇ ਆ ਉਹ ਰੌਸ਼ਨ ਕੀਤੇ, ਤੇ ਅੱਜ ਸਾਰਿਆਂ ਨੂੰ ਛੱਡ ਕੇ ਅਲਵਿਦਾ ਕਹਿ ਗਏ ਆ। ਪਰ ਇਸ ਦੁੱਖ ਦੀ ਘੜੀ ਦਾ ਜਿਹੜਾ ਕੋਈ ਲਫ਼ਜ਼ ਨਹੀਂ ਲੱਭਦੇ ਕਿ ਕਿਹੜੇ ਲਫ਼ਜ਼ਾਂ ਨਾਲ ਅਸੀਂ ਕਿਹੜੀ ਗੱਲ ਕਰੀਏ, ਸਪੀਚਲੈਸ ਹੋ ਜਾਂਦਾ ਬੰਦਾ। ਉਹਨਾਂ ਦਾ ਜਿਹੜਾ ਮੌਤ ਦਾ ਸਦਮਾ ਇੱਕ ਪਰਿਵਾਰ ਵਾਸਤੇ ਨਹੀਂ ਹੈ, ਪੂਰੇ Punjab ਲਈ ਨਹੀਂ ਹੈ, ਮੈਂ ਕਹਿ ਸਕਦਾ ਕਿ ਪੂਰੇ ਵਿਸ਼ਵ ਵਾਸਤੇ ਅੱਜ ਦਾ ਦਿਨ ਬੜਾ ਸੋਗ ਭਰਿਆ ਕਿ ਇੱਕ ਸੰਗੀਤ ਦਾ ਉਹ ਧੁਰਾ ਦੁਨੀਆ ਤੋਂ ਚਲੇ ਗਿਆ ਜਿਸ ਦੀਆਂ ਪੈੜਾਂ ਦੇ ਉੱਤੇ ਅਨੇਕਾਂ ਕਲਾਕਾਰ ਚੱਲ ਕੇ ਆਪਣਾ ਆਪਣਾ ਰੋਜੀ ਰੋਟੀ ਕਮਾ ਰਹੇ ਆ। ਔਰ ਅੱਜ ਬਹੁਤ ਬਹੁਤ ਹੀ ਦਿਲ ਇੰਨਾ ਉਦਾਸ ਹੈ ਕਿ ਅੱਥਰੂ ਵੀ ਮੁੱਕ ਗਏ ਰੋ ਰੋ ਕੇ, ਤੇ ਪਰ ਹੁਣ ਉਹਨਾਂ ਨੇ ਆਵਾਜ਼ ਨਹੀਂ ਦੇਣੀ। ਤੇ ਬਸ ਇਹੀ ਹੈ ਕਿ ਉਹ ਪਰਮਾਤਮਾ, ਮੇਰਾ ਸੋਹਣਾ ਰੱਬ, ਉਹ ਅੱਲਾ ਪਾਕ ਆਪਣੇ ਕਦਮਾਂ 'ਚ ਉਹਨਾਂ ਨੂੰ ਥਾਂ ਦੇਣ, ਜੰਨਤ ਨਸੀਬ ਕਰ ਰਹੇ ਅੱਲਾ ਪਾਕ ਉਹਨਾਂ ਨੂੰ, ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ।